ਲੋਕੀ ਥੋੜ੍ਹੀ ਬਹੁਤੀ ਪੈਲੀ ਤੋਂ ਵੀ ਰੱਜ ਕੇ ਰੋਟੀ ਖਾਈ ਜਾਂਦੇ ਸੀ। ਅੱਜ ਸਾਡੀਆਂ ਪੈਲੀਆਂ ਦਾ ਰੇਟ 30-30, 40-40 ਲੱਖ ਰੁਪਈਏ ਲੱਗ ਗਿਆ, ਕਰੋੜ ਕਰੋੜ ਰੁਪਈਆ ਲੱਗ ਗਿਆ, ਵੱਡਾ ਹਾਈਵੇ ਨਿਕਲਣ ਲੱਗਾ ਵਾ। ਅਸੀਂ ਸਾਰਾ ਕੁਝ ਵੇਚ ਵੱਟ ਕੇ ਤੇ ਬਾਹਰਲੇ ਦੇਸ਼ਾਂ 'ਚ ਦਿਹਾੜੀਆਂ ਕਰਨ ਵਾਸਤੇ ਨਿਆਣੇ ਕੱਢ ਦਿੱਤੇ ਆਪਣੇ।
SUKHNAND SANDHU
ਕੱਢੇ ਕਿ ਨਹੀਂ ਕੱਢੇ, ਦੱਸੋ? ਰੋਟੀ ਤੇ ਪਹਿਲਾਂ ਵੀ ਲੋਕੀ ਖਾ ਕੇ ਸੌਂਦੇ ਸੀ। ਆ ਬਜ਼ੁਰਗਾਂ ਨੂੰ ਪੁੱਛੋ, ਚਿੱਟੀਆਂ ਦਾੜ੍ਹੀਆਂ ਵਾਲਿਆਂ ਨੂੰ, ਜਦੋਂ ਫਸਲ ਹੀ ਗਿਣਤੀ ਮਿੰਤੀ ਦੀ ਹੁੰਦੀ ਸੀ, ਪੰਜ ਪੀਪੇ ਨਿਕਲ ਆਏ, 10 ਪੀਪੇ ਨਿਕਲ ਆਏ, 15 ਪੀਪੇ ਕਣਕ ਦੇ ਨਿਕਲ ਆਏ, ਉਦੋਂ ਕਿਤੇ ਲੋਕੀ ਭੁੱਖੇ ਮਰ ਚੱਲੇ ਸੀ? ਅੱਜ ਸਾਰਾ ਕੁਝ ਹੋ ਕੇ ਵੀ ਅਸੀਂ ਆਖਿਆ ਵੀ ਹੈ ਹੀ ਕੱਖ ਨਹੀਂ ਪੰਜਾਬ 'ਚ। ਮੈਂ ਇੱਕ ਬੇਨਤੀ ਕਰਾਂਗਾ ਸਤਿਕਾਰਯੋਗ ਬੀਬੀਆਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਮੁੰਡੇ ਐਡਜਸਟਮੈਂਟ ਕਰ ਲੈਂਦੇ ਆ, ਜਿੱਥੇ ਮਰਜ਼ੀ ਚਲੇ ਜਾਣ। ਤੁਹਾਨੂੰ ਬੇਨਤੀ ਆ, ਨੌਵਾਂ ਧੀਆਂ ਬਚਾ ਲਓ ਜੇ ਬਚਾਈਆਂ ਜਾਂਦੀਆਂ ਜੇ। ਕੰਧ ਓਹਲੇ ਪਰਦੇਸ ਆ, ਤੁਸੀਂ 30-30, 40-40 ਲੱਖ ਰੁਪਈਆ ਖੂਹ ਖਾਤੇ ਪਾ ਕੇ ਤੇ ਕੁੜੀਆਂ ਜਹਾਜ਼ੇ ਚਾੜ੍ਹ ਕੇ ਬਾਹਰ ਨੂੰ ਤੋਰੀ ਜਾਂਦੇ। ਮੈਂ ਇੰਗਲੈਂਡ ਚੋਂ ਹੀ ਆਇਆ। ਮੈਂ ਸਭ ਤੋਂ ਵੱਡੇ ਗੁਰਦੁਆਰੇ ਦੇ ਸਾਹਮਣੇ ਤੁਹਾਡੀਆਂ ਕੁੜੀਆਂ ਕੰਮ ਮੰਗਦੀਆਂ ਵੇਖੀਆਂ, ਬਾਬਾ ਜੀ ਕਿਤੇ ਕੋਈ ਕੰਮ ਹੋਵੇ ਤੇ ਸਾਨੂੰ ਦਵਾ ਦਿਓ। ਅਸੀਂ ਇੱਥੇ ਸਾਰਾ ਪਿੰਡ ਵਖਤ ਪਾ ਕੇ ਰੱਖਿਆ, ਜਾਂਦਿਆਂ ਹੀ ਕੰਮ ਮਿਲ ਗਿਆ, ਐ ਜਾਂਦਿਆਂ ਹੀ ਸੈੱਟ ਹੋ ਗਈ, ਡਾਲਰ ਪਾਉਂਡ ਕਮਾਉਣ ਡਈ ਸਾਡੀ ਕੁੜੀ। ਹੁਣ ਇੱਥੋਂ ਜਦੋਂ ਮਾੜੇ ਮੋਟੇ ਆਈਫੋਨ ਦਾ ਵੀਰ ਕੋਲ ਆਈਫੋਨ ਆ, ਇਹਦੇ ਅੱਗੇ ਤਾਂ ਮੈਨੂੰ ਖਿਲਾਰ ਦਿਓ, ਮੇਰੀ ਫੋਟੋ ਚਿੱਟੀ ਆਉਣ ਲੱਗ ਪੈਣੀ ਆ। ਇਹਦੇ ਬਲਾ ਇਦਾਂ ਦੀ ਆਈਫੋਨ ਵੈਸੇ ਹੀ। ਹੁਣ ਜਦੋਂ ਬਾਹਰੋਂ ਆਈਫੋਨ ਤੋਂ ਫੋਟੋ ਆਉਂਦੀ ਆ ਨਾ, ਇੱਥੇ ਮਗਰਲਿਆਂ ਨੂੰ ਐ ਭੜਥੂ ਪਿਆ ਹੁੰਦਾ, ਵੇਚੋ ਪੈਲੀ, ਅਸੀਂ ਵੀ ਚੱਲ ਜਾਣਾ। ਉਹ ਪਤਾ ਨਹੀਂ ਕਿੱਡੇ ਕੁ ਰੁੱਖ ਤੋਂ ਝਾੜ ਝਾੜ ਕੇ ਇਕੱਠੇ ਕਰਨ ਡਏ। ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਕੰਧ ਓਹਲੇ ਪਰਦੇਸ ਆ, ਕਿਤੇ ਕੰਮ ਨਹੀਂ ਹੈਗੇ, ਨੌਵਾਂ ਧੀਆਂ ਬਚਾ ਕੇ ਰੱਖੋ ਜੇ ਬਚਾਈਆਂ ਜਾਂਦੀਆਂ, ਨੌਵਾਂ ਧੀਆਂ ਬਚਾ ਕੇ ਰੱਖੋ ਜੇ ਬਚਾਈਆਂ।